ਦੋਸਤੋ, ਠੰਡ ਦਾ ਮੌਸਮ ਆ ਤੇ ਅਕਸਰ ਹੀ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਇੱਕ ਬੰਦੇ ਨੂੰ ਇਸ ਮੌਸਮ ਦੇ ਵਿੱਚ ਖੰਘ ਲੱਗਦੀ ਹੈ, ਕਿਉਂਕਿ ਪੋਹ ਦਾ ਮਹੀਨਾ ਸਰਦੀ ਹੈ। ਜਿਵੇਂ ਕਿ ਮੈਨੂੰ ਲੱਗੀ ਹੋਈ ਹੈ, 2-3 ਦਿਨ ਹੋ ਗਏ ਬਾਈ ਜੀ, ਇਨਫੈਕਸ਼ਨ ਹੋ ਗਈ, ਖੰਘ ਬਹੁਤ ਜ਼ਿਆਦਾ ਸੀ। ਖੁਦ ਮੈਂ ਡਾਕਟਰਾਂ ਬਹੁਤ ਦਵਾਈਆਂ ਲਈਆਂ ਪਰ ਕੋਈ ਫਰਕ ਨਹੀਂ ਪਿਆ। ਫਿਰ ਸਾਨੂੰ ਇੱਕ ਮਾਤਾ ਨੇ ਦੇਸੀ ਨੁਕਤਾ ਦੱਸਿਆ ਜਿਹਦੇ ਨਾਲ ਕਿ ਮੈਨੂੰ ਕਾਫੀ ਰਿਲੀਫ ਮਿਲਿਆ। ਤੇ ਉਹ ਦੇਸੀ ਨੁਕਤਾ ਕਿਹੜਾ, ਉਹ ਮੈਂ ਇਸ ਵੀਡੀਓ 'ਚ ਦੱਸਣ ਜਾ ਰਿਹਾ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਤੁਹਾਡੇ ਬੱਚੇ ਨੂੰ ਜੇਕਰ ਉਹ ਖੰਘ ਹੋਵੇ ਤਾਂ ਤੁਸੀਂ ਉਹ ਦੇਸੀ ਨੁਕਤੇ ਰਾਹੀਂ ਆਪਦਾ ਬੱਚਾ ਜਲਦੀ ਤੋਂ ਜਲਦੀ ਠੀਕ ਕਰ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਦਵਾਈਆਂ ਵੀ ਕੰਮ ਕਰਨੀਆਂ ਬੰਦ ਕਰ ਦਿੰਦੀਆਂ। ਵੀਡੀਓ ਨੂੰ ਲਾਸਟ ਤੱਕ ਦੇਖਿਆ ਜੇ ਤੇ ਤੁਹਾਨੂੰ ਦੱਸਦੇ ਹਾਂ ਵੀ ਮਾਤਾ ਨੇ ਕੀ ਕੀ ਸੁਜੈਸਟ ਕੀਤਾ। ਸਭ ਤੋਂ ਪਹਿਲਾਂ ਅਸੀਂ ਕੀ ਲੈ ਕੇ ਆਏ ਹਾਂ, ਵਿਖਾਈ ਮਾਤਾ।
ਮਲੱਠੀ।
ਮਲੱਠੀ, ਮਲੱਠੀ ਕਿੱਥੇ ਆ? ਆਹ ਪਈ। ਤੇ ਦੋਸਤੋ, ਸਭ ਤੋਂ ਪਹਿਲਾਂ ਲਿਆਂਦੀ ਮਲੱਠੀ, ਉਸ ਤੋਂ ਬਾਅਦ ਯੁਵਾ ਬਨਕਸ਼ਾ, ਜਿਹਦੇ ਦੇ ਵਿੱਚ ਕੀ ਕੀ ਹੁੰਦਾ ਮਾਤਾ ਵਿਖਾਈ, ਖੋਲ੍ਹੀਂ ਮਾੜਾ ਜਿਹਾ।
ਮੋਟੀ ਇਲਾਚੀ, ਇਹ ਫੁੱਲ ਗੁਲਾਬ ਦੇ।
ਮੋਟੀ ਇਲਾਚੀ, ਫੁੱਲ ਗੁਲਾਬ ਦੇ, ਹੋਰ?
ਹੋਰ ਸੌਂਫ, ਜਵੈਣ।
ਸੌਂਫ, ਜਵੈਣ। ਤੇ ਤੁਹਾਨੂੰ ਹੁਣੇ ਮਾਤਾ ਇੱਕ ਦਵਾਈ ਬਣਾ ਕੇ ਮੈਨੂੰ ਦਊਗੀ, ਜਿਹੜੀ ਕਿ ਮੈਨੂੰ ਸੁਬਾਹ ਵੀ ਦਿੱਤੀ ਸੀ ਤੇ ਉਹ ਪੀਣ ਨਾਲ ਮੈਨੂੰ ਕਾਫੀ ਫਰਕ ਲੱਗਿਆ ਤੇ ਖੰਘ ਤੋਂ ਮੈਨੂੰ ਬਹੁਤ ਫਰਕ ਆ। ਤੇ ਹੁਣ ਤੁਹਾਨੂੰ ਅਸੀਂ ਉਹ ਬਣਾ ਕੇ ਦਿਖਾਉਣੇ ਆ। ਇਹ ਯੁਵਾ ਬਨਕਸ਼ਾ ਕਹਿ ਕੇ ਤੁਸੀਂ ਦੁਕਾਨ ਤੋਂ ਲੈ ਸਕਦੇ ਜੇ, ਜਿਹਦੇ ਵਿੱਚ ਸੌਂਫ, ਜਵੈਣ ਤੇ ਲਾਚੀ, ਲੌਂਗ ਤੇ ਆਹ ਕੀ ਮਾਤਾ, ਆਹ ਜਿਹੜਾ?
ਗੁਲਾਬ ਦੇ ਫੁੱਲ।
ਗੁਲਾਬ ਦੇ ਫੁੱਲ, ਗੁਲਾਬ ਦੇ ਫੁੱਲ ਤੇ ਮੋਟੀ ਇਲਾਚੀ, ਇਹ ਤੁਹਾਨੂੰ ਮਿਲ ਜੇਗੀ। ਉਸ ਤੋਂ ਇਦਾਂ ਕਰਕੇ ਇਹਨੂੰ ਕੁੱਟਣਾ ਤੁਸੀਂ, ਆਹ ਦੇਖ ਲਓ ਜਿਵੇਂ ਕਿ ਮਾਤਾ ਕੁੱਟ ਰਹੀ ਆ, ਕਿਉਂਕਿ ਤੁਹਾਨੂੰ ਤਾਂ ਹੁਣ ਇਹ ਪਤਾ, ਤੁਸੀਂ ਆਖੋਗੇ ਯਾਰ ਇਹ ਤਾਂ ਸਾਨੂੰ ਪਤਾ ਹੀ ਆ, ਪਰ ਇਹਨੂੰ ਬਣਾਉਣਾ ਕਿਵੇਂ ਕਾੜ੍ਹੇ ਨੂੰ, ਉਹ ਨਹੀਂ ਕਿਸੇ ਨੂੰ ਪਤਾ। ਤੇ ਮਾਤਾ ਵੱਖਰੇ ਤਰੀਕੇ ਨਾਲ ਤੁਹਾਨੂੰ ਬਣਾ ਕੇ ਦੱਸੇਗੀ ਵੀ ਇਹ ਕਾੜ੍ਹੇ ਤਿਆਰ ਹੋਣ ਤੋਂ ਬਾਅਦ ਇੱਕ ਤੁਸੀਂ ਸ਼ਹਿਦ ਦੀ ਡੱਬੀ ਲੈਣੀ ਆ, ਠੀਕ ਹੈ ਜੀ। ਤੇ ਤੁਹਾਨੂੰ ਕੁਛ ਚਿਰਾਂ 'ਚ ਬਣਾ ਕੇ ਦਿਖਾਉਣੇ ਅਸੀਂ। ਦੋਸਤੋ, ਇੰਨਾ ਬਰੀਕ ਕਰ ਲੈਣਾ, ਕੁੱਟ-ਕੁੱਟ ਕੇ ਅਸੀਂ ਇੰਨਾ ਕੁ ਬਰੀਕ ਕਰ ਲਿਆ।
ਉੱਥੇ ਪਾਣੀ ਚ ਰਿੰਨਾਂਗੇ।
ਪਾਣੀ 'ਚ ਰਿੰਨਣਾ ਨਾ ਪਾ ਲਾ। ਇਹ ਕਾਹਤੋਂ ਰੱਖ ਲਏ ਵਿੱਚ ਕਿ ਬਸ ਇਹ ਵਿੱਚ ਹੀ ਰਹਿਣ ਦੇ ਮਾਤਾ, ਐਂ ਪੁਣ ਲਾਂਗੇ, ਪੁਣ ਲਾਂਗੇ।
ਸਾਰਾ ਪਾ ਲਈਏ ਇੱਕੇ ਦਿਨ?
ਹਾਂ, ਨਹੀਂ, ਇੱਕ ਦਿਨ ਨਾ ਪਾ ਸਾਰਾ। ਤਾਂ ਦੋਸਤੋ, ਇਹਦੇ ਦੋ ਵਾਰ ਦੋ ਡੰਗ ਹੋ ਜਾਣਗੇ, ਹੈ ਨਾ ਮੰਮੀ? ਹੁਣ ਤੁਹਾਡੇ ਜੇ 30 ਕੁ ਰੁਪਈਏ ਤੁਹਾਡਾ ਖਰਚਾ ਆਊਗਾ ਤੇ ਦੋ ਡੰਗ ਹੋ ਜਾਣਗੇ ਤੇ ਦੋ ਡੰਗਾਂ 'ਚ ਤੁਹਾਡੀ ਖੰਘ ਜਿਹੜੀ ਦੂਰ ਹੋ ਜਾਏਗੀ। ਪਾਤਾ ਹੀ ਵਿੱਚ ਸਾਰਾ, ਵਿੱਚ ਸਾਫ਼ ਕਰ ਲਓ। ਤੇ ਦੋਸਤੋ, ਇਦਾਂ ਕਰਕੇ ਵੀ ਜਿਹੜਾ ਰਗੜਿਆ ਸਾਰਾ ਮਾਲ ਪੱਤਾ ਉਹਦੇ ਵਿੱਚ ਆ ਜੇ। ਇਸ ਤੋਂ ਬਾਅਦ ਇਹਨੂੰ ਉਬਾਲਾਂਗੇ। ਅੱਧਾ ਰੱਖ ਲਿਆ ਸੀ ਸਾਂਭ ਕੇ, ਅੱਧਾ ਅਸੀਂ ਕੱਲ੍ਹ ਨੂੰ ਉਬਾਲਾਂਗੇ ਤੇ ਅੱਧਾ ਅਸੀਂ ਅੱਜ। ਲਓ ਬਸ, ਲਓ ਜੀ, ਆ ਰਿਹਾ ਉਹ ਸਾਰਾ ਸਿਸਟਮ ਜਿਹੜਾ ਕਿ ਹੁਣ ਆਪਾਂ ਗੈਸ ਤੇ ਧਰਾਂਗੇ। ਇਹਦੇ ਤੇ ਇਹ ਘੱਟੋ ਘੱਟ, ਮੰਮੀ, ਕਿੰਨੇ ਮਿੰਟ ਇਹਨੂੰ ਕਾੜ੍ਹਨਾ? ਮਾਤਾ, ਕਿੰਨੇ ਮਿੰਟ ਕਾੜ੍ਹਨਾ?
ਗਲਾਸ ਰਹਿ ਜੂ ਅੱਧੀ ਹੁਣ ਥੋੜਾ।
ਹਾਂਜੀ ਦੋਸਤੋ, ਜਿੰਨਾ ਵੀ ਆਪਾਂ ਪਾਣੀ ਪਾਇਆ, ਜਦੋਂ ਆਹ ਹੁਣ ਪਾਣੀ ਪਾਇਆ, ਜਦੋਂ ਇਹਦਾ ਅੱਧ ਰਹਿ ਗਿਆ ਉਦੋਂ ਆਪਾਂ ਇਹਨੂੰ ਬੰਦ ਕਰ ਦੇਣਾ। ਤੇ ਮੁਸ਼ਕਲ ਨਾਲ ਲਾ ਲਓ ਤੁਸੀਂ 30 ਰੁਪਏ ਖਰਚਾ, 10 ਰੁਪਏ ਦਾ ਯੁਵਾ ਬਨਕਸ਼ਾ ਆਊਗਾ, 5 ਰੁਪਏ ਦੀ ਮਲੱਠੀ ਆਊਗੀ, 10 ਰੁਪਏ ਦਾ ਸ਼ਹਿਦ ਤੇ 5-10 ਰੁਪਏ ਗੈਸ ਦੇ ਲਾ ਲਓ ਤੁਸੀਂ। ਲਓ ਵੀ ਦੋਸਤੋ, ਉਬਲਣਾ ਸਟਾਰਟ ਹੋ ਗਿਆ। ਮਹਿਕ ਕਿੱਡੀ ਸੋਹਣੀ ਆਉਣ ਲੱਗ ਗਈ ਜੀ। ਦੋਸਤੋ, ਇਹਦੀ ਭਾਫ ਵੀ ਲਈ ਜਾ ਸਕਦੀ ਹੈ, ਜੇਕਰ ਭਾਫ ਲੈਣੀ ਹੋਵੇ ਨਾ। ਬਹੁਤ ਸੁਗੰਧ ਹੈ, ਨਾਸਾਂ ਖੁੱਲ੍ਹ ਜਾਂਦੀਆਂ, ਦਿਮਾਗ ਤੱਕ ਪੂਰਾ ਅਸਰ ਪੈਂਦਾ ਦੋਸਤੋ ਇਹਦਾ। ਲਓ ਵੀ ਦੋਸਤੋ, ਇੰਨਾ ਕੁ ਰਹਿ ਜੇ ਨਾ ਜਦੋਂ, ਤੇ ਉਦੋਂ ਇਹਨੂੰ ਬੰਦ ਕਰ ਦਿਓ। ਆਹ ਦੇਖੋ, ਆਪਾਂ ਹੁਣ ਇਹਨੂੰ ਲੈ ਕੇ ਚੱਲਦੇ ਹਾਂ ਕਿਸੇ ਸਾਫ਼ ਜਗ੍ਹਾ। ਲਓ ਵੀ ਚੁੱਭਰੋ, ਆਹ ਰੱਖਿਆ ਗਲਾਸ ਤੇ ਆਹ ਆ ਗਿਆ ਆਪਣਾ ਕਾੜ੍ਹਾ, ਆਹ ਆ ਗਈ ਸ਼ਹਿਦ ਦੀ ਡੱਬੀ ਤੇ ਆਹ ਆ ਗਿਆ ਆਪਣੇ ਕੋਲੇ ਚਮਚ। ਠੀਕ ਹੈ ਦੋਸਤੋ, ਆਪਾਂ ਹੁਣ ਲਈਏ ਇਹਨੂੰ ਪੁਣ। ਆਹ ਜਿਹੜਾ ਹੁਣ ਆਪਣੇ ਵਾਸਤੇ ਬੇਕਾਰ ਹੈ, ਕਿਉਂਕਿ ਇਹਦਾ ਸਾਰਾ ਅਸਰ ਆਪਾਂ ਇਹਦੇ ਵਿੱਚ ਕੱਢ ਲਿਆ, ਕਿਉਂਕਿ ਇਹਦੇ 'ਚ ਵੀ ਜਿਹੜਾ ਪਾਣੀ ਹੈ ਨਾ ਸਾਰਾ ਵਿੱਚ ਰਹਿ ਜੂ ਗਲਾਸ ਦੇ। ਹੁਣ ਇਹਦਾ ਸੇਵਨ ਕਰਾਂਗੇ, ਘੱਟੋ ਘੱਟ ਵੀ 1.5 ਕੁ ਗਲਾਸ ਸੀ ਤੇ ਆਹ ਰਹਿ ਗਿਆ ਜੀ ਇਹਦੇ ਵਿੱਚੋਂ। ਹੁਣ ਇਹ ਘੱਟੋ ਘੱਟ ਵੀ ਲਾ ਲਓ ਵੀ 10-15 ਚਮਚੇ ਆ, ਜਿਹਦੇ ਚੋਂ 5 ਚਮਚੇ ਤੁਸੀਂ ਬੱਚੇ ਨੂੰ ਦੇਣੇ ਆ। ਬੱਚਾ ਹੁਣ ਇਹ ਪੀ ਨਹੀਂ ਸਕਦਾ, ਉਹਨੂੰ ਕਿਵੇਂ ਦੇਣੇ ਆ ਤੁਸੀਂ? ਦੋਸਤੋ, ਤੁਸੀਂ ਕੀ ਕਰਨਾ ਵੀ 5 ਚਮਚੇ ਲੈ ਕੇ ਇੱਕ ਗਲਾਸ 'ਚ ਪਾ ਕੇ, ਥੋੜ੍ਹਾ ਜਿਹੀ ਖੰਡ ਪਾ ਕੇ ਤੇ ਥੋੜ੍ਹਾ ਜਿਹਾ ਦੁੱਧ ਪਾ ਕੇ ਵੀ ਉਹਨੂੰ ਮਿੱਠਾ ਕਰਕੇ ਇੱਕ ਚਮਚ ਸ਼ਹਿਦ ਨਾਲ ਦੇਣਾ ਤੁਸੀਂ। ਹੁਣ ਜਿਹੜੇ ਬੱਚਿਆਂ ਨੂੰ ਜ਼ਿਆਦਾ ਤਕਲੀਫ ਆ, ਤੁਸੀਂ ਇੱਕ ਟੈਬਲੇਟ ਨੋਟ ਕਰ ਲਓ, ਅਮੋਕਸੀਲਿਨ 250 mg। ਅਮੋਕਸੀਲਿਨ ਮੈਂ ਲਿਖ ਕੇ ਦੇ ਦੇਣਾ, ਸਕਰੀਨ ਤੇ ਲਿਖਿਆ ਆ ਜਾਊਗਾ। ਅਮੋਕਸੀਲਿਨ 250 mg, ਜਿਹੜੀ ਕਿ ਪਾਣੀ ਦੇ ਵਿੱਚ ਘੁਲਣਸ਼ੀਲ ਗੋਲੀ ਹੋਵੇ, ਉਹ ਗੋਲੀ ਸਵੇਰ ਸ਼ਾਮ ਤੇ ਇਹ ਕਾੜ੍ਹਾ ਸਵੇਰ ਸ਼ਾਮ ਦੇਣਾ ਸਟਾਰਟ ਕਰ ਦਿਆ ਜੇ। ਜੇਕਰ ਤੁਹਾਡੇ ਬੱਚੇ ਨੂੰ ਪੂਰੀ ਠੰਡ ਖੰਘ ਲੱਗ ਗਈ ਤਾਂ ਮੇਰਾ ਨਾਮ ਬਦਲ ਦਿਆ ਜੀ ਤੁਸੀਂ। ਇੱਕ ਵਾਰ ਠੀਕ ਹੋ ਗਿਆ ਨਾ ਬੱਚਾ ਤੇ ਉਸ ਬੱਚੇ ਨੂੰ ਦੁਬਾਰਾ ਖੰਘ ਨਹੀਂ ਲੱਗਦੀ। ਵੀ ਦੋਸਤੋ, ਜਿਹੜਾ ਵੱਡਾ ਬੰਦਾ, ਯਾਨੀ ਕਿ 14 ਸਾਲ ਤੋਂ ਉੱਪਰ ਕੋਈ ਵੀ ਹੋਵੇ, ਬੁੱਢਾ ਹੋਵੇ, ਬਜ਼ੁਰਗ ਹੋਵੇ ਜਾਂ ਮੇਰੀ ਕੁ ਉਮਰ ਦਾ ਹੋਵੇ, 20-25 ਸਾਲਾਂ ਦਾ ਹੋਵੇ, 30 ਸਾਲਾਂ ਦਾ ਹੋਵੇ, ਤਾਂ ਉਹਨੇ ਇੰਨਾ ਗਲਾਸ ਲੈਣਾ ਦੋਸਤੋ, ਠੀਕ ਹੈ। ਇਹ ਚੋਂ ਮੈਂ ਥੋੜ੍ਹਾ ਜਿਹਾ ਬੱਚੇ ਨੂੰ ਦੇਣਾ, ਇੰਨਾ ਕੁ ਮੈਂ ਛੱਡ ਦੂੰਗਾ ਬੱਚੇ ਵਾਸਤੇ। ਉਸ ਤੋਂ ਬਾਅਦ ਆਪਾਂ ਆਹ ਚਮਚਾ ਲੈਣਾ ਤੇ ਲਓ ਜੀ, ਤੁਹਾਡੇ ਸਾਹਮਣੇ ਲੈਂਦੇ ਹਾਂ। ਉਸ ਤੋਂ ਬਾਅਦ ਆਹ ਲੈਣਾ ਆਪਾਂ ਸ਼ਹਿਦ, ਵਧੀਆ ਜੇ ਸ਼ਹਿਦ ਮਿਲ ਜੇ। ਹੁਣ ਇਹਨੂੰ ਐ ਰੱਖ ਦੇਣਾ ਪਿੱਛੇ, ਇਹਨੂੰ ਇੱਧਰ ਫੜਾ ਦੇਣਾ। ਹੁਣ ਆਪਾਂ ਇੱਧਰ ਹੋ ਕੇ ਐ ਕਰਕੇ ਰਜਾਈ ਨੱਪ ਕੇ ਪੈ ਜਾਣਾ ਤੇ ਉਸ ਤੋਂ ਬਾਅਦ ਸਵੇਰ 9 ਵਜੇ ਤੋਂ ਪਹਿਲਾਂ ਨਹੀਂ ਉੱਠਣਾ। Okay, bye.